ਮੇਰੀ ਉਹਨਾਂ ਪਖੰਡੀ ਬਾਬਿਆਂ ਨੂੰ ਵੀ ਬੇਨਤੀ ਹੈ ਜਿਹੜੇ ਧਰਮ ਦੀ ਆੜ ਵਿੱਚ ਪੀਰਾਂ, ਫਕੀਰਾਂ, ਦੇਵੀ ਦੇਵਤਿਆਂ, ਗੁਰੂਆਂ, ਭਗਤਾਂ ਦੀਆਂ ਫੋਟੋਆਂ ਲਾ ਕੇ ਪਖੰਡ ਨੂੰ ਬੜ੍ਹਾਵਾ ਦੇ ਰਹੇ ਹੈ, ਉਹ ਲੋਕ ਆਪਣਾ ਪਖੰਡ ਬੰਦ ਕਰਕੇ ਐਸ ਇਕੱਠ ਵਿੱਚ ਪਹੁੰਚ ਸਕਦੇ ਹਨ। ਇਹ ਉਹਨਾਂ ਨੂੰ ਚੇਤਾਵਨੀ ਹੈ। ਜਿਹੜੇ ਆਪ ਚੱਲ ਕੇ ਪਖੰਡ ਨੂੰ ਖਤਮ ਕਰਕੇ 7 ਅਕਤੂਬਰ ਨੂੰ ਫਰੀਦਕੋਟ ਦੁਪਹਿਰੇ 1 ਵਜੇ ਵਿਸ਼ੇਸ਼ ਤੌਰ ਤੇ ਵੱਡੇ ਇਕੱਠ ਵਿੱਚ ਪਹੁੰਚਣਗੇ, ਉਹਨਾਂ ਨੂੰ ਸਿਰਪਾਓ ਪਾ ਕੇ, ਉਹਨਾਂ ਦੀ ਭੁੱਲ ਦੀ ਮਾਫੀ ਦੇ ਕੇ ਸੱਚ ਦੇ ਰਸਤੇ ਤੇ ਤੁਰਨ ਦਾ ਅੱਗੇ ਤੋਂ ਉਹਨਾਂ ਨੂੰ ਪ੍ਰੇਰਿਤ ਕਰਾਂਗੇ। ਔਰ ਜਿਹੜੇ ਬਾਬੇ ਕਹਿੰਦੇ ਆ ਸਾਡੀ ਧੌਣ ਵਿੱਚ ਕਿੱਲਾ ਹੈ, ਅਸੀਂ ਪਖੰਡ ਨਾ ਅੱਜ ਬੰਦ ਕਰਨਾ, ਨਾ ਕੱਲ੍ਹ ਕਰਨਾ ਹੈ। ਸੋ ਇਸ ਵਿਸ਼ੇਸ਼ ਮੀਟਿੰਗ ਤੋਂ ਬਾਅਦ ਫਿਰ ਅਸੀਂ ਪੰਜਾਬ ਲੈਵਲ ਤੇ ਕਮੇਟੀਆਂ ਤਿਆਰ ਕਰਕੇ ਉਹਨਾਂ ਬਾਬਿਆਂ ਦੇ ਪਖੰਡ ਦਾ ਪਰਦਾਫਾਸ਼ ਕਰਾਂਗੇ।